ਹੈਲੋ ਜੀ, punjabi culture channel ਤੇ ਤੁਹਾਡਾ ਸਵਾਗਤ ਹੈ। I hope ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਚੱਲੇ ਹਾਂ ਪਿੰਡ ਸੈਦੇਵਾਲਾ ਸੱਚੀ ਮੰਜੀ ਗੁਰਦੁਆਰਾ ਪਾਹਿਨ ਸਾਹਿਬ। ਵੀ ਆਪਣੀ ਜਿਹੜੀ ਮਨ ਦੀ ਰੀਝ ਸੀ ਉਹ ਪੂਰੀ ਹੋ ਚੁੱਕੀ ਹੈ ਤੇ ਇਸ ਲਈ ਆਪਾਂ ਨਾਲੇ ਆਪ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਆਵਾਂਗੇ, ਨਾਲੇ ਸੰਗਤਾਂ ਨੂੰ ਲੈ ਕੇ ਚੱਲਾਂਗੇ। ਚਲੋ ਜੀ, ਆਪਾਂ ਟਰੈਕਟਰ ਸਾਫ਼ ਕਰ ਦਈਏ, ਇਹ ਤੋਂ ਬਾਅਦ 'ਚ ਆਪਾਂ ਲਿਆਉਣੇ ਗੱਦੇ। ਚਲੋ ਜੀ, ਆਪਾਂ ਟਰੈਕਟਰ ਸਾਫ਼ ਕਰਦੇ, ਇਹ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਲੋ ਜੀ, ਆਪਾਂ ਗੱਦੇ ਲੈ ਆਂਦੇ ਸੀਗੇ, ਹੁਣ ਆਪਾਂ ਗੱਦੇ ਵਿਛਾ ਦਈਏ ਟਰਾਲੀ 'ਚ, ਇਹ ਤੋਂ ਬਾਅਦ ਤੁਹਾਨੂੰ ਮਿਲਦੇ ਹਾਂ। ਲੋ ਜੀ, ਆਪਾਂ ਗੱਦੇ ਵਿਛਾ ਤੇ ਸੀਗੇ ਤੇ ਬੋਰੀ ਵੀ ਲਗਾਤੀ ਸੀ ਤੇ ਹੁਣ ਆਪਾਂ ਕਰਦੇ ਹਾਂ ਵੇਟ ਤੇ ਸੰਗਤਾਂ ਜਦੋਂ ਆਈਆਂ ਆਪਾਂ ਬਾਅਦ ਚੱਲਾਂਗੇ। ਲੋ ਜੀ, ਆਪਾਂ ਹੁਣ ਜਾਈ ਜਾਂਦੇ ਹਾਂ ਕਿਉਂਕਿ ਵਿੱਚ ਦੀ ਵੀ ਬਲੌਗ ਨਹੀਂ ਬਣਿਆ ਹੈਗਾ ਗਾ, ਵੀ ਕਿਸੇ ਨੂੰ ਮੈਂ ਲੈਣ ਚੱਲ ਗਿਆ ਸੀ, ਇਸ ਲਈ ਵਿੱਚ ਦੀ ਬਲੌਗ ਨਹੀਂ ਬਣਿਆ। ਲੋ ਜੀ, ਆਪਾਂ ਪਿੰਡ ਸੈਦੇਵਾਲਾ ਪਹੁੰਚ ਗਏ ਹਾਂ ਜੀ। ਹੁਣ ਵੀ ਇੱਦੋਂ ਅੱਗੇ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਵੱਲ। ਚਲੋ ਜੀ, ਹੁਣ ਆਪਾਂ ਗੁਰਦੁਆਰਾ ਸਾਹਿਬ ਵੱਲ ਚੱਲਦੇ ਹਾਂ। ਆਪਾਂ ਜੋੜੇ ਘਰ ਵਿੱਚ ਜੋੜੇ ਉਤਾਰ ਕੇ ਬਾਅਦ ਚੱਲਾਂਗੇ ਅੱਗੋਂ ਦਰਬਾਰ ਸਾਹਿਬ ਵੱਲ। ਲੋ ਜੀ, ਆਪਾਂ ਇੱਥੇ ਜੋੜੇ ਉਤਾਰ ਦਈਏ, ਬਾਅਦ 'ਚ ਆਪਾਂ ਲੈਣਾ ਗਾ ਅੱਗੋਂ ਰੁਮਾਲਾ ਸਾਹਿਬ। ਆਪਾਂ ਰੁਮਾਲਾ ਸਾਹਿਬ ਲੈ ਲਿਆ ਸੀਗਾ। ਬਾਅਦ 'ਚ ਆਪਾਂ ਸਰੋਵਰ 'ਤੇ ਇਸ਼ਨਾਨ ਕਰ ਲਾਂਗੇ। ਜਿਨ੍ਹਾਂ ਨੇ ਵੀ ਹੱਥ ਮੂੰਹ ਧੋਣਾ ਉਹ ਹੱਥ ਮੂੰਹ ਧੋ ਲੈਣਗੇ। ਲੋ ਜੀ, ਆਪਾਂ ਸਰੋਵਰ 'ਤੇ ਆ ਗਏ ਸੀਗੇ ਤੇ ਹੱਥ ਮੂੰਹ ਧੋ ਲਿਆ ਸੀਗਾ। ਬਾਕੀ ਜਿਨ੍ਹਾਂ ਨੇ ਇਸ਼ਨਾਨ ਕਰਨਾ ਸੀ ਉਹ ਇਸ਼ਨਾਨ ਕਰਨ। ਤੇ ਹੁਣ ਆਪਾਂ ਚੱਲਦੇ ਹਾਂ ਦਰਬਾਰ ਸਾਹਿਬ ਵੱਲ। ਤੇ ਅੱਜ ਹੈਗੀ ਆ ਜੀ ਮੱਸਿਆ, ਇੱਥੇ ਬਹੁਤ ਜ਼ਿਆਦਾ ਭੀੜ ਹੈਗੀ, ਇਸ ਲਈ ਜ਼ਿਆਦਾ ਵੀ ਬਲੌਗ ਨਹੀਂ ਬਣਿਆ, ਮੈਂ ਛੋਟੇ ਛੋਟੀਆਂ ਕਲਿੱਪਾਂ ਲੈ ਲਈਆਂ ਸੀਗੀ। ਚਲੋ ਜੀ, ਹੁਣ ਆਪਾਂ ਦਰਬਾਰ ਸਾਹਿਬ ਵੱਲ ਚੱਲ। ਲੋ ਜੀ, ਆਪਾਂ ਦਰਬਾਰ ਸਾਹਿਬ 'ਚ ਅੰਦਰ ਆ ਗਏ ਸੀਗੇ। ਇੱਥੇ ਬਹੁਤ ਵੀ ਜੋੜ ਮੇਲਾ ਲੱਗਿਆ ਸੀਗਾ 25-26 ਦਾ ਤੇ ਤਾਂਹੀਓ ਸਜਾਵਟ ਕੀਤੀ ਹੋਈ ਹੈਗੀ। ਲੋ ਜੀ, ਆਪਾਂ ਮੱਥਾ ਟੇਕ ਲਿਆ, ਤੁਹਾਨੂੰ ਮਿਲਦੇ ਹਾਂ। ਤੇ ਹੁਣ ਇਹ ਆਪਾਂ ਮੱਥਾ ਟੇਕ ਲਿਆ ਸੀਗਾ ਤੇ ਹੁਣ ਆਪਾਂ ਇੱਥੇ ਕਥਾ ਵਿਚਾਰ ਸੁਣਦੇ ਹਾਂ। ਢਾਡੀ ਜੱਥਾ ਲੱਗਿਆ ਹੋਇਆ ਸੀਗਾ ਤੇ ਇਹ ਤੋਂ ਬਾਅਦ ਚੱਲਾਂਗੇ ਆਪਾਂ ਲੰਗਰ ਹਾਲ ਵੱਲ। ਲੋ ਜੀ, ਆਪਾਂ ਹੁਣ ਚੱਲਦੇ ਹਾਂ ਲੰਗਰ ਹਾਲ ਵੱਲ। ਆਪਾਂ ਲੰਗਰ ਛਕ ਕੇ ਬਾਅਦ 'ਚ ਆਪਾਂ ਵਾਪਸ ਚੱਲਾਂਗੇ।
ਲੋ ਜੀ, ਆਪਾਂ ਲੰਗਰ ਹਾਲ ਵਿੱਚ ਆ ਗਏ ਹਾਂ ਤੇ ਹੁਣ ਆਪਾਂ ਲੰਗਰ ਛਕ ਲਿਆ, ਇਹ ਤੋਂ ਬਾਅਦ 'ਚ ਆਪਾਂ ਚੱਲ। ਲੋ ਜੀ, ਆਪਾਂ ਲੰਗਰ ਛਕ ਲਿਆ ਸੀਗਾ, ਹੁਣ ਆਪਾਂ ਚੱਲਦੇ ਹਾਂ ਵਾਪਸ। ਤੇ ਇੱਥੇ ਵੀ ਹਰ ਦਿਨ ਵੀ ਬਹੁਤ ਸਾਰੀ ਸੰਗਤ ਆਉਂਦੀ ਹੈ, ਵੀ 500-600 ਜਣਾ ਵੀ ਰੋਜ਼ ਹੀ ਆਉਂਦਾ ਗਾ। ਤੇ ਅੱਜ ਤਾਂ ਮੱਸਿਆ ਸੀ, ਤਾਂ ਹੀ ਬਹੁਤ ਜ਼ਿਆਦਾ ਆਏ ਨੇਗੇ। ਤੇ ਹੁਣ ਆਪਾਂ ਲੰਗਰ ਹਾਲ 'ਚ ਗੋਲਕ 'ਚ ਮੱਥਾ ਟੇਕ ਕੇ ਅੱਗੇ ਚੱਲਦੇ ਹਾਂ। ਤੇ ਆਹ ਜਿਹੜੀ ਫੋਟੋ ਲੱਗੀ ਹੋਈ ਹੈ, ਬਾਬਾ ਸਚਨ ਸੱਚ ਜੀ ਮਾਂ ਝੱਲੀ ਰਾਣੀ ਜੀ ਨੂੰ ਜੋੜਾ ਸਾਹਿਬ ਲਗਾਉਂਦੇ ਹੋਏ ਦੀ ਤਸਵੀਰ ਆ ਇਹ। ਲੋ ਜੀ, ਆਪਾਂ ਹੁਣ ਬਾਹਰ ਚੱਲਦੇ ਹਾਂ। ਲੋ ਜੀ, ਆਪਾਂ ਬਾਹਰ ਆ ਗਏ ਤੇ ਸਾਰੀਆਂ ਸੰਗਤਾਂ ਨੇ ਦਰਸ਼ਨ ਕਰ ਲਏ ਸੀ ਵੀ ਜਿਵੇਂ ਵੀ ਪ੍ਰਮਾਤਮਾ ਸਭ ਦੀ ਮਨੋਕਾਮਨਾ ਪੂਰੀ ਕਰੇ, ਜਿਵੇਂ ਵੀ ਸਾਡੀ ਮਨੋਕਾਮਨਾ ਪੂਰੀ ਕਰੀਏ। ਲੋ ਜੀ, ਆਪਾਂ ਬਾਹਰ ਆ ਗਏ ਹਾਂ ਤੇ ਆਪਾਂ ਜੋੜੇ ਪਾ ਕੇ ਚੱਲਦੇ ਹਾਂ ਵਾਪਸ। ਤੇ ਆਪਾਂ ਹੁਣ ਟਰੈਕਟਰ ਕੋਲ ਚੱਲਦੇ ਹਾਂ। ਲੋ ਜੀ, ਆਪਾਂ ਟਰੈਕਟਰ ਲਵੇ ਆ ਗਏ ਸੀਗੇ ਤੇ ਆਪਾਂ ਬਲੌਗ the and ਇੱਥੇ ਹੀ ਕਰਦੇ ਹਾਂ ਜੀ, ਕਿਉਂਕਿ ਆਪਣਾ ਵੀ ਬੰਦਾ ਕੋਈ ਗਵਾਚ ਗਿਆ ਸੀਗਾ, ਪਤਾ ਨਹੀਂ ਕਿੱਧਰ ਚੱਲ।